ਲੈਚੀਆਂ ਦੇ ਬੂਟੇ ਪੰਜਾਬ ਦੇ ਵਿੱਚ ਹੋਣ ਲੱਗ ਗਏ ਮਿੱਤਰੋ। ਦੇਖਣ ਨੂੰ ਐਂ ਲੱਗਦਾ ਉਹ ਜਿਵੇਂ ਕੇਲਿਆਂ ਦਾ ਬੂਟਾ ਵਾ, ਐਂ ਲੱਗਦਾ ਉਹ ਜਿਵੇਂ ਹਲਦੀ ਦਾ ਬੂਟਾ ਵਾ। ਨਾ ਇਹ ਹਲਦੀ ਆ, ਨਾ ਇਹ ਕੇਲੇ ਆ, ਇਹ ਮਿੱਤਰੋ ਲੈਚੀਆਂ ਵਾ, ਬਰੀਕ ਬਰੀਕ ਵਿੱਚ ਲੱਗੀਆਂ ਹੋਈਆਂ ਵੀ ਆ। ਆਹ ਦੱਸਿਓ ਮਿੱਤਰੋ, ਕਿਹਨੇ ਕਿਹਨੇ ਖਾਧਾ ਨਾਲੇ ਸਟਾਰ ਰੂਬੀ ਦਾ ਫਲ? ਦੇਖੋ ਜਿਵੇਂ ਮਿੱਤਰੋ ਆਹ ਚੈਰੀ ਦਾ ਬੂਟਾ ਵਾ, ਇਹ ਮੰਨ ਲਓ ਚੀਕੂਆਂ ਵਰਗਾ ਹੁੰਦਾ, ਛੋਟਾ ਛੋਟਾ ਸਾਈਜ਼, ਏਡਾ ਏਡਾ ਕੁ ਸਾਈਜ਼ ਲੱਗਦਾ। ਆਹ ਨੇੜੇ ਕਰਕੇ ਮਿੱਤਰਾ ਦਿਖਾ ਦੀਆਂ, ਇਹਦੇ ਲੱਗਣ ਵੀ ਲੱਗ ਗਏ ਆ ਇਹਨੂੰ ਵੀ, ਜਿਵੇਂ ਲੈਚੀਆਂ ਨੂੰ ਲੈਚੀਆਂ ਲੱਗਦੀਆਂ ਵਾ। ਆਹ ਤੂੰਬਾ ਜਿਹਾ ਲੱਗਿਆ ਹੋਇਆ, ਉਹ ਮਾਲਟੇ ਲੱਗੇ ਹੋਏ ਆ। ਇਹ ਵੀ ਮੰਨ ਲਓ ਜੂਸ ਬਣਾਉਣਾ, ਇਹਦਾ ਜੂਸ ਬਣਾ ਕੇ ਪੀਓ, ਦੇਖੋ ਕਿੰਨੀ ਵਧੀਆ ਚੀਜ਼ ਆ। ਇਹ ਵੀ ਬੂਟਾ ਭਰਿਆ ਪਿਆ ਵਾ, ਕਿੰਨਾ ਸੋਹਣਾ ਲੱਗਦਾ ਵਾ ਤੇ ਨਜ਼ਾਰਾ ਵੀ ਮਿੱਤਰੋ। ਜਿਹੜੀ ਚੀਜ਼ ਮੰਨ ਲਓ ਵੀ ਇਹਨੂੰ ਨਾ ਰੇਹ, ਨਾ ਸਪਰੇਅ, ਨਾ ਕੋਈ ਦਵਾਈ ਆ, ਵੀ ਉਹੀ ਪੱਤੇ ਜੇ ਦਿਖਾ ਕੇ ਹਟ ਜਾਂਗੇ। ਦੇਖੋ ਮਿੱਤਰੋ, ਇਹ ਬਿੱਲ ਇਹਨੂੰ ਕਹਿੰਦੇ ਆ। ਇਹਦਾ ਆ ਜਿਵੇਂ ਆਉਣ ਵਾਲੀਆਂ ਮੰਨ ਲਓ ਵੀ ਗਾਂਹ ਗਰਮੀਆਂ ਆ ਜਾਣਗੀਆਂ ਉਦੋਂ ਮਿੱਤਰੋ ਕਟਹਲ ਦਾ ਬੂਟਾ ਵਾ। ਇਹ ਕਟਹਲ ਉਹ ਚੀਜ਼ ਆ ਮਿੱਤਰੋ, ਦੇਖੋ ਇਹ ਅੱਜ ਛੋਟਾ ਜਿਹਾ ਵਾ, ਠੀਕ ਆ, ਤੇ ਇਹ ਬੂਟਾ ਬਹੁਤ ਵੱਡਾ ਦਰਖਤ ਬਣ ਜਾਂਦਾ। ਕਟਹਲ ਸ਼ਾਇਦ ਤੁਸੀਂ ਦੇਖੇ ਹੋਣੇ ਏਡੇ ਏਡੇ ਪਏ ਕੰਡਿਆਂ ਵਾਲੇ ਨਹੀਂ ਹੁੰਦੇ ਕਿ ਜਿਹਦੀ ਸਬਜ਼ੀ ਬਣਦੀ ਆ, ਬਹੁਤ ਟੌਪ ਦੀ ਸਬਜ਼ੀ ਬਣਦੀ ਆ, ਕਹਿੰਦਾ ਮੀਟ ਵਰਗੀ ਸਬਜ਼ੀ ਬਣਦੀ ਆ ਉਹਦੀ, ਇੰਨੀ ਸਵਾਦ ਸਬਜ਼ੀ ਹੁੰਦੀ ਆ, ਬੇਹਿਸਾਬੀ ਸਵਾਦ। ਇਹਨੇ ਦਰਖਤ ਬਣ ਜਾਣਾ, ਬਹੁਤ ਵੱਡਾ ਦਰਖਤ ਬਣ ਜਾਣਾ ਮਿੱਤਰੋ। ਜਿਵੇਂ ਮੰਨ ਲਓ ਵੀ ਉਹ ਬਣਿਆ ਹੋਇਆ ਵਾ, ਬਹੁਤ ਵੱਡਾ ਦਰਖਤ ਬਣ ਜਾਣਾ। ਸਿਉਂਆਂ ਦੇ ਬੂਟੇ ਲੱਗੇ ਹੋਏ ਆ। ਆਹ ਸਿਉਂਆਂ ਦਾ ਬੂਟਾ ਇਹ ਬਾਹਰੋਂ ਮੰਗਾਏ ਆ, ਇਹ ਮੰਨ ਲਓ ਵੀ ਯੂਨੀਵਰਸਿਟੀ ਤੋਂ ਮੰਗਾਏ ਆ ਬਾਹਰਲੀ ਤੋਂ ਕਦੋਂ, ਤੇ ਬਹੁਤ ਵਧੀਆ ਬੂਟੇ ਮੰਗਾਏ ਆ ਪ੍ਰਧਾਨ ਹੁਣਾਂ ਨੇ। ਇੱਥੇ ਲਿਖਿਆ ਹੋਇਆ ਵੀ ਕਾਹਦਾ ਵਾ ਇਹ ਮਿੱਤਰੋ, ਸਿਉਂਆਂ ਦਾ ਬੂਟਾ ਵਾ, ਇਹਨੂੰ ਸਿਉ ਲੱਗਣਗੇ। ਪੰਜਾਬ ਦੇ ਵਿੱਚ ਮਿੱਤਰੋ ਹਰੇਕ ਚੀਜ਼ ਤਿਆਰ ਕਰ ਸਕਦੇ ਆਪਾਂ, ਕੀ ਚੀਜ਼ ਨਹੀਂ ਤਿਆਰ ਹੁੰਦੀ, ਬੰਦੇ ਦਾ ਇਰਾਦਾ ਹੋਵੇ, ਠੀਕ ਆ, ਸਾਂਭਣ ਦਾ ਚੀਜ਼। ਮਿੱਤਰੋ ਉਹ ਅਮਰੂਦ ਆ ਜਿਨ੍ਹਾਂ ਦੇ ਵਿੱਚ ਬੀ ਨਹੀਂ ਹੁੰਦਾਗਾ, ਕੱਲਾ ਗੁੱਦਾ ਜਿਹਾ ਹੀ ਹੁੰਦਾ ਵਾ, ਇਹ ਉਹ ਆ। ਆਹ ਦੱਸਿਓ ਮਿੱਤਰੋ, ਕਿਹਨੇ ਕਿਹਨੇ ਖਾਧਾ ਨਾਲੇ ਸਟਾਰ ਰੂਬੀ ਦਾ ਫਲ? ਦੇਖੋ ਜਿਵੇਂ ਨਹੀਂ ਕੈਪਟਨ ਕਹਿੰਦਾ ਸੀਗਾ ਵੀ ਉਹਨੂੰ ਸੀਤਾਫਲ ਮਸ਼ਹੂਰ ਹੋ ਗਿਆ, ਇਹ ਸਟਾਰ ਰੂਬੀ ਆ। ਦੇਖੋ ਇਹਦਾ ਸਾਈਜ਼ ਐਡਾ ਸਾਰਾ ਹੋ ਜਾਣਾ ਤੇ ਵਿੱਚੋਂ ਇਹ ਸੰਤਰੇ ਵਾਂਗੂ ਨਿਕਲਣੀ ਆ, ਜਿਵੇਂ ਸੰਤਰੀ ਜੀ ਹੁੰਦੀ ਆ, ਬੜੀ ਟੌਪ ਦੀ ਚੀਜ਼ ਆ। ਦੇਖੋ ਮਿੱਤਰੋ, ਲਓ ਵੀ ਮਿੱਤਰੋ, ਤੁਹਾਡੇ ਵਾਸਤੇ ਬਹੁਤ ਵਧੀਆ ਚੀਜ਼ ਲੈ ਆਏ ਆ। ਜੇ ਚਾਹ ਦੇ ਵਿੱਚ ਇਲਾਇਚੀ ਪਾਉਣੀ ਆ, ਗਰਮੀ ਦੇ ਵਿੱਚ ਇਲਾਇਚੀ ਦੀ ਲੋੜ ਘੱਟ ਹੁੰਦੀ ਆ ਤੇ ਸਿਆਲਾਂ ਦੇ ਵਿੱਚ ਲੋੜ ਪੂਰੀ ਫੁੱਲ ਹੁੰਦੀ ਆ। ਤੇ ਇਲਾਇਚੀਆਂ ਦੇ ਬੂਟੇ ਪੰਜਾਬ ਦੇ ਵਿੱਚ ਹੋਣ ਲੱਗ ਗਏ ਮਿੱਤਰੋ। ਦੇਖਣ ਨੂੰ ਐਂ ਲੱਗਦਾ ਉਹ ਜਿਵੇਂ ਕੇਲਿਆਂ ਦਾ ਬੂਟਾ ਵਾ, ਐਂ ਲੱਗਦਾ ਉਹ ਜਿਵੇਂ ਹਲਦੀ ਦਾ ਬੂਟਾ ਵਾ। ਨਾ ਇਹ ਹਲਦੀ ਆ, ਨਾ ਇਹ ਕੇਲੇ ਆ, ਇਹ ਮਿੱਤਰੋ ਲੈਚੀਆਂ ਵਾ, ਬਰੀਕ ਬਰੀਕ ਵਿੱਚ ਲੱਗੀਆਂ ਹੋਈਆਂ ਵੀ ਆ, ਠੀਕ ਹੈ ਨਾ ਜੀ। ਤੇ ਇਹ ਥੋੜੇ ਦਿਨਾਂ ਨੂੰ ਵੀਡੀਓ ਤੁਹਾਨੂੰ ਦਿਖਾਵਾਂਗੇ ਜਦੋਂ ਗੁੱਛੇ ਪੂਰੇ ਲੈਚੀਆਂ ਦੇ ਭਰ ਗਏ। ਇਹ ਬਾਹਰਲੀਆਂ ਸਟੇਟਾਂ 'ਚ, ਠੰਡੀ ਸਟੇਟ 'ਚ ਮੇਰੇ ਹਿਸਾਬ ਨਾਲ ਹੁੰਦੀਆਂ ਇਹ। ਤੇ ਬਾਕੀ ਤੁਸੀਂ ਕਮੈਂਟ ਕਰਕੇ ਵੀ ਸਾਨੂੰ ਦੱਸ ਦਿਓ ਕਿਹੜੀ ਜਗ੍ਹਾ 'ਚ। ਇਹ ਅਸੀਂ ਪੰਜਾਬ ਦੇ ਵਿੱਚ ਤਿਆਰ ਕਰਦੇ ਹਾਂ ਮਿੱਤਰੋ। ਦੇਖੋ ਘੱਟੋ ਘੱਟ ਇਹ ਚੌਂ ਮੰਜਿਆਂ ਜਿੰਨੀ ਜਗ੍ਹਾ ਇਹਨੇ ਮੱਲੀ ਹੋਈ ਆ। ਤੇ ਇਹ ਥੋੜੇ ਟਾਈਮ ਨੂੰ ਹੋਰ ਅਸੀਂ ਕਨਾਲ ਦੋ ਕਨਾਲਾਂ ਚ ਲਾਉਣ ਲੱਗੇ ਆ। ਤੇ ਇਹ ਮਿੱਤਰੋ ਲੈਚੀਆਂ ਐ ਨੀਗਾ ਵੀ ਬਾਹਰਲੀ ਸਟੇਟ ਤੋਂ ਹੀ ਆਪਾਂ ਉੱਥੋਂ ਹੀ ਮੰਗਾਉਣੀਆਂ ਵਾ, ਲੈਚੀਆਂ ਇੱਥੇ ਆਪਾਂ ਲਾਇਆ ਕਰਾਂਗੇ। ਲੈਚੀ ਐ ਤੋੜ ਲਈ ਤੇ ਲੈਚੀ ਨਾਲ ਹੀ ਖਾ ਕੇ ਦੇਖ ਲਈ, ਵਧੀਆ ਚੀਜ਼ ਉਹ ਸਾਰਿਆਂ ਨਾਲੋਂ ਮਹਿੰਗੀ ਲੈਚੀ ਆ, ਕੋਈ ਸਸਤੀ ਨਹੀਂ ਗੀ ਲੈਚੀ। ਬਹੁਤ ਚੀਜ਼ਾਂ ਦੇ ਬੂਟੇ ਆਪਣੇ ਲਾਏ ਹੋਏ ਆ ਮਿੱਤਰੋ। ਦੇਖੋ ਜਿਵੇਂ ਮੰਨ ਲਓ ਵੀ ਆਹ ਕਿੰਨੂ ਲੱਗਿਆ ਹੋਇਆ ਵਾ, ਹਰੇਕ ਚੀਜ਼ ਬੰਦੇ ਨੂੰ ਘਰੇ ਲਾਉਣੀ ਚਾਹੀਦੀ ਆ। ਦੇਖੋ ਜੀ ਕਿੰਨੂ ਲੱਗੇ ਹੋਏ ਆ, ਹਰੇਕ ਚੀਜ਼ ਘਰ ਦੀ ਤਿਆਰ ਕਰੋ। ਥੋੜੀ ਜਗ੍ਹਾ ਮੰਨ ਲਓ ਖੇਤ ਦੇ ਵਿੱਚ ਆ, ਜਿਵੇਂ ਇਹ ਪ੍ਰਧਾਨ ਹੋਣਾ ਦੇ ਖੇਤ ਦੇ ਵਿੱਚ ਆ, ਵਧੀਆ ਇਹਦੇ ਲੈਚੀਆਂ ਲੱਗਦੀਆਂ ਵਾ, ਇੱਧਰ ਕਿੰਨੂ ਲੱਗਦੇ ਆ, ਠੀਕ ਆ। ਜਿਵੇਂ ਮਿੱਤਰੋ ਆਹ ਚੈਰੀ ਦਾ ਬੂਟਾ ਵਾ, ਇਹ ਮੰਨ ਲਓ ਚੀਕੂ ਵਰਗਾ ਹੁੰਦਾ, ਛੋਟਾ ਛੋਟਾ ਸਾਈਜ਼, ਏਡਾ ਏਡਾ ਇੱਕ ਸਾਈਜ਼ ਲੱਗਦਾ। ਆਹ ਨੇੜੇ ਕਰਕੇ ਮਿੱਤਰਾ ਦਿਖਾ ਦੀਆਂ, ਇਹਦੇ ਲੱਗਣ ਵੀ ਲੱਗ ਗਏ ਆ ਇਹਨੂੰ ਵੀ, ਜਿਵੇਂ ਲੈਚੀਆਂ ਨੂੰ ਲੈਚੀਆਂ ਲੱਗਦੀਆਂ ਵਾ। ਆਹ ਤੂੰਬਾ ਜਿਹਾ ਲੱਗਿਆ ਹੋਇਆ, ਠੀਕ ਆ। ਇਹ ਏਡੇ ਏਡੇ ਹੋ ਜਾਣੇ ਆ, ਬਹੁਤ ਵਧੀਆ ਚੀਜ਼ ਬਣ ਜਾਣੀ ਆ। ਆਹ ਦੇਖੋ ਜੀ, ਇਹ ਵੀ ਤੁਸੀਂ ਘਰੇ ਲਾਓ ਆਪਦੇ। ਇਹ ਦੇਖਣ ਨੂੰ ਆਏ ਆ ਵੀ ਚੈਰੀ ਦਾ ਬੂਟਾ ਵਾ, ਆਹ ਚੀਕੂਆਂ ਦਾ ਬੂਟਾ ਹੈ, ਚੈਰੀ ਦਾ ਬੂਟਾ ਮਿੱਤਰੋ। ਆਹ ਦੇਖੋ, ਆਹ ਦੇਖੋ ਮਿੱਤਰੋ, ਹੁਣ ਪ੍ਰਧਾਨ ਹੋਣਾ ਨੇ ਆਹ ਲਾਏ ਆ ਲਿਆ ਕੇ, ਅੰਬ ਦੇ ਬੂਟੇ ਲਿਆ ਕੇ ਲਾਏ। ਦੇਖੋ ਵੀ ਕਿੰਨੇ ਵਧੀਆ ਬੂਟੇ ਆ। ਇੱਥੇ ਇਹਨਾਂ ਦੇ ਨਾਮ ਹੀ ਲਿਖੇ ਹੋਏ ਸੀਗੇ ਵੀ ਕਿਹੜੀ ਮੰਨ ਲਓ ਵੀ ਇਹ ਕਾਹਦਾ ਬੂਟਾ ਵਾ ਤੇ ਕਿਹੜਾ ਇਹਨੂੰ ਅੰਬ ਲੱਗਣਾ, ਕਿੱਡਾ ਕੁ ਇਹਨੂੰ ਅੰਬ ਲੱਗਣਾ, ਉਹ ਵੀ ਦੱਸਿਆ ਹੋਇਆ ਸੀਗਾ। ਤੇ ਮੈਨੂੰ ਬਹੁਤ ਵਧੀਆ ਚੀਜ਼ਾਂ ਲੱਗਦੀਆਂ ਵਾ ਇਹ। ਤੇ ਆ ਮੈਂ ਮਿੱਤਰੋ ਆਹ ਦੇਖੋ ਮਾਲਟੇ ਲੱਗੇ ਹੋਏ ਆ। ਇਹ ਵੀ ਮੰਨ ਲਓ ਜੂਸ ਬਣਾਉਣਾ, ਇਹਦਾ ਜੂਸ ਬਣਾ ਕੇ ਪੀਓ, ਦੇਖੋ ਕਿੰਨੀ ਵਧੀਆ ਚੀਜ਼ ਆ। ਇਹ ਵੀ ਬੂਟਾ ਭਰਿਆ ਪਿਆ ਵਾ, ਕਿੰਨਾ ਸੋਹਣਾ ਲੱਗਦਾ ਵਾ ਤੇ ਨਜ਼ਾਰਾ ਵੀ ਮਿੱਤਰੋ। ਜਿਹੜੀ ਚੀਜ਼ ਮੰਨ ਲਓ ਵੀ ਇਹਨੂੰ ਨਾ ਰੇ ਨਾ ਸਪਰੇ ਨਾ ਕੋਈ ਦਵਾਈ ਆ। ਤੇ ਦੇਖੋ ਇਹ ਇਹਦਾ ਗੋਲ ਗੋਲ ਲੱਗੇ ਆ ਮਿੱਤਰੋ, ਬਹੁਤ ਵਧੀਆ ਲੱਗੇ ਆਪਾਂ ਨੂੰ ਇਹ ਚੀਜ਼। ਤੇ ਪ੍ਰਧਾਨ ਹੁਣਾਂ ਦੇ ਐ ਪਾਸੇ ਆਸੇ ਅਮਰੂਦ ਲਾਏ ਹੋਏ ਆ। ਅਮਰੂਦ, ਕਈ ਅਮਰੂਦ ਇਹੋ ਜਿਹੇ ਆ ਜਿਨ੍ਹਾਂ ਦੇ ਵਿੱਚ ਬੀ ਨਹੀਂ ਇੱਕ ਵੀ ਮਿੱਤਰੋ ਹੈਗਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਆ ਜਾਓ ਵੀ ਗਾਂਹ ਆ ਜਾਓ। ਤੇ ਇਹ ਬਿੱਲ ਦੇ ਬੂਟੇ ਆ ਇਹ। ਮੰਨ ਲਓ ਵੀ ਇਹਦਾ ਮੁਰੱਬਾ ਵੀ ਪੈ ਜਾਂਦਾ। ਆਹ ਦੇਖੋ ਕਿੱਡਾ ਲੱਗਿਆ ਹੋਇਆ। ਕੋਈ ਵੀ ਚੀਜ਼ ਤੁਹਾਨੂੰ ਦਿਖਾਵਾਂਗੇ, ਐ ਨਹੀਂਗਾ ਵੀ ਉਹੀ ਪੱਤੇ ਜੇ ਦਿਖਾ ਕੇ ਹਟ ਜਾਂਗੇ। ਦੇਖੋ ਮਿੱਤਰੋ, ਇਹ ਬਿੱਲ ਇਹਨੂੰ ਕਹਿੰਦੇ ਆ। ਇਹਦਾ ਆ ਜਿਵੇਂ ਆਉਣ ਵਾਲੀਆਂ ਮੰਨ ਲਓ ਵੀ ਗਾਂਹ ਗਰਮੀਆਂ ਆ ਜਾਣਗੀਆਂ, ਉਦੋਂ ਪੱਕਣਗੇ, ਹੁਣ ਲੱਗਣੇ ਸਟਾਰਟ ਹੋ ਗਏ ਆ। ਇਹਨਾਂ ਥੋੜਾ ਜਿਹਾ ਕਲਰ ਵੀ ਚੇਂਜ ਹੋ ਜਾਊਗਾ ਤੇ ਇਹਦਾ ਸਾਈਜ਼ ਵੀ ਵੱਧ ਜਾਊਗਾ, ਇਹਦਾ ਅਚਾਰ ਵੀ ਪੈ ਜਾਂਦਾ, ਇਹਦਾ ਮੁਰੱਬਾ ਵੀ ਪੈ ਜਾਂਦਾ, ਇਹਦਾ ਜੂਸ ਵੀ ਕੱਢ ਕੇ ਤੁਸੀਂ ਪੀ ਸਕਦੇ ਆ। ਇਹ ਲੀਵਰ ਵਾਸਤੇ ਬਹੁਤ ਵਧੀਆ ਚੀਜ਼ ਆ ਇਹ ਮਿੱਤਰੋ ਬਿੱਲ। ਇਹ ਦੋ ਬੂਟੇ ਪ੍ਰਧਾਨ ਹੁਣਾਂ ਦੇ ਲੱਗੇ ਹੋਏ ਆ। ਦੇਖੋ ਇਹ ਭਰਿਆ ਪਿਆ ਵਾ, ਇਹ ਐ ਨੀਗਾ ਵੀ ਮਿੱਤਰੋ ਨਹੀਂ ਭਰਿਆ, ਇਹ ਪੱਤਿਆਂ ਦੇ ਵਿੱਚ ਲਕੋ ਲੈਂਦਾ ਵਾ ਆਪਦਾ ਫਲ। ਦੇਖੋ ਦੋ ਬੂਟੇ ਲੱਗੇ ਹੋਏ ਆ, ਇੱਕ ਆਹ ਸੀਗਾ ਲੱਗਿਆ ਹੋਇਆ, ਇੱਕ ਆਹ ਵਾ। ਇਹ ਸਾਈਜ਼ ਇਹਨਾਂ ਦੇ ਵੱਖੋ ਵੱਖਰੇ ਆ, ਇਹਦਾ ਸਾਈਜ਼ ਥੋੜਾ ਜਿਹਾ ਵੱਡਾ ਵਾ, ਇਹਦਾ ਸਾਈਜ਼ ਥੋੜਾ ਜਿਹਾ ਛੋਟਾ ਵਾ। ਇਹ ਦੇਖੋ, ਆਹ ਦੇਖੋ ਲੱਗੇ। ਇਹ ਕਿਉਂਕਿ ਆਏ ਆ ਪੱਤਿਆਂ ਦੇ ਵਿੱਚ ਚੀਜ਼ ਦੀਂਹਦੀ ਨੀਗੀ। ਦੇਖੋ ਮਿੱਤਰੋ, ਆਹ ਦੇਖੋ ਲੱਗਿਆ, ਇਹ ਦੀਂਹਦਾ ਨੀਗਾ। ਮੰਨ ਲਓ ਕੱਲਾ ਕੱਲਾ ਤੁਹਾਨੂੰ ਐ ਟੋਹ ਕੇ ਦਿਖਾਉਣਾ ਪੈਣਾ ਵਾ ਬਈ ਆਹ ਦੇ ਲੱਗਿਆ, ਆਹ ਦੇ ਲੱਗਿਆ, ਐ ਕਹਿ ਕਰਕੇ ਦਿਖਾਉਣਾ ਪੈਂਦਾ। ਦੇਖੋ ਭਰਿਆ ਪਿਆ ਵਾ। ਆਹ ਦੇਖੋ ਜੀ, ਆਹ ਜਿਵੇਂ ਥੱਲੇ ਡਿੱਗਿਆ ਹੋਇਆ, ਦੇਖੋ ਐ ਲੱਗਦੀ ਨਾ ਜਿਵੇਂ ਬੌਲ ਜੀ ਹੁੰਦੀ ਆ। ਦੇਖੋ ਕਿੰਨਾ ਘੈਂਟ ਆ ਇਹ। ਇਹਨੇ ਗਰਮੀਆਂ ਦੇ ਵਿੱਚ ਰੰਗ ਇਹੋ ਜਿਹਾ ਕਰਨਾ ਵਾ ਮਿੱਤਰੋ, ਇਹੋ ਜਿਹਾ ਰੰਗ। ਤੇ ਇਹਨੂੰ ਜਦੋਂ ਚੀਰ ਕੇ ਮੰਨ ਲਓ ਵੀ ਲੀਵਰ ਦੇ ਵਿੱਚ ਸੁੱਟਿਆ, ਉਦੋਂ ਲੀਵਰ ਕਹੂ ਹਾਂ ਵੀ ਹੁਣ ਨਜ਼ਾਰਾ ਲਿਆਤਾ। ਆਹ ਜਿਵੇਂ ਔਲਾ ਲੱਗਿਆ ਹੋਇਆ, ਔਲਾ ਜੇ ਤੁਸੀਂ ਲਾਉਂਦੇ ਆ ਨਾ ਤੇ ਇੱਕ ਔਲਾ ਖਾਂਦੇ ਆ ਤੇ ਬਿਮਾਰੀਆਂ ਦੂਰ ਨੂੰ ਭੱਜ ਜਾਂਦੀਆਂ ਵਾ। ਸਿਆਣੇ ਕਹਿੰਦੇ ਨਹੀਂ ਹੁੰਦੇ ਕਿ ਵੀ ਸਿਆਣੇ ਦਾ ਆਖਿਆ ਔਲੇ ਦਾ ਖਾਧਾ, ਬਾਅਦ ਚ ਪਤਾ ਲੱਗਦਾ। ਇਹ ਔਲਾ ਵਾ ਜਿਹੜਾ ਜਦੋਂ ਮੰਨ ਲਓ ਵੀ ਲੱਗਣ ਲੱਗ ਗਿਆ, ਇੱਕ ਉੱਪਰ ਔਲਾ ਲੱਗਿਆ ਪ੍ਰਧਾਨ ਹੁਣਾਂ ਦਾ, ਉਹਨੂੰ ਬਹੁਤ ਔਲੇ ਲੱਗਦੇ, ਭਰਿਆ ਪਿਆ ਵਾ। ਤੇ ਇਹ ਮੰਨ ਲਓ ਵੀ ਅਚਾਰ ਇਹਦਾ ਖਾਣਾ ਚਾਹੀਦਾ ਵਾ, ਬਹੁਤ ਜ਼ਰੂਰੀ ਚੀਜ਼ ਆ, ਵਧੀਆ ਚੀਜ਼ ਆ। ਜਿਵੇਂ ਉਹ ਵੀ ਅੰਬ ਲੱਗਿਆ, ਹੁਣ ਬਹੁਤ ਦੂਰੋਂ ਦੂਰੋਂ ਪ੍ਰਧਾਨ ਜੀ ਹੁਣਾਂ ਨੇ ਬੂਟੇ ਮੰਗਾ ਕੇ ਲਾਏ ਆ, ਕਿਉਂਕਿ ਬਹੁਤ ਸ਼ੌਕੀਨ ਆ ਪ੍ਰਧਾਨ ਜੀ ਹੁਣੀ ਬੂਟਿਆਂ ਤੇ। ਤੇ ਮੈਨੂੰ ਵੀ ਬਹੁਤ ਖੁਸ਼ੀ ਹੁੰਦੀ ਆ ਵੀ ਦੇਖ ਕੇ ਵੀ ਇਹ ਬੂਟੇ ਲਾਏ ਆ ਪ੍ਰਧਾਨ ਹੁਣਾਂ ਦੇ ਤੇ ਵਧੀਆ ਤਿਆਰ ਕਰਦੇ ਆ ਚੀਜ਼ਾਂ। ਮੰਨ ਲਓ ਵੀ ਫਲ ਵੀ ਵਧੀਆ ਲਾਏ ਹੋਏ ਆ, ਜਿਵੇਂ ਹਲਦੀ ਲਾਈ ਆ, ਹੋਰ ਚੀਜ਼ਾਂ ਵੀ ਲਾਈਆਂ ਵਾ, ਵਧੀਆ ਖੁਸ਼ੀ ਮਿਲਦੀ ਆ ਦੇਖ ਕੇ। ਆਹ ਦੇਖੋ ਜੀ, ਇਹ ਬੂਟਾ ਨਹੀਂ ਆਪਾਂ ਨੂੰ ਪਤਾ। ਇਹ ਮਿੱਤਰੋ ਆੜੂਆਂ ਦਾ ਬੂਟਾ ਵਾ, ਆੜੂ ਵੀ ਬਹੁਤ ਭਰ ਜਾਂਦੇ ਆ। ਮੇਰੇ ਕੋਲੇ ਵੀ ਆੜੂ ਲਾਏ ਹੋਏ ਆ। ਮੈਂ ਵੀ ਮਿੱਤਰੋ ਕੰਧਾਂ ਦੇ ਨਾਲ ਨਾਲ ਆਏ ਨਾ ਲਾਏ ਹੋਏ ਆ ਬੂਟੇ, ਵੀ ਬੂਟੇ ਹੋ ਜਾਣ ਤੇ ਫਲ ਐ ਤੋੜ ਗਏ ਤੇ ਐਂ ਕਰਕੇ ਖਾ ਲਗੇ, ਕਿਆ ਸਵਾਦ ਹੀ ਆਉਣਾ ਵਾ। ਇਹ ਆੜੂ ਆ ਮਿੱਤਰੋ। ਆ ਜਾਓ, ਆਹ ਨਿੰਬੂ ਆ ਮਿੱਤਰੋ। ਜਦੋਂ ਮੰਨ ਲਓ ਵੀ ਕਿਤੇ ਵੀ ਮੰਨ ਲਓ ਵੀ ਤੁਸੀਂ ਨਿੰਬੂ ਵਾਲਾ ਪਾਣੀ ਬਣਾ ਕੇ ਪੀਣਾ ਤੇ ਨਿੰਬੂ ਤੋੜਿਆ ਤੇ ਚੀਰਿਆ ਤੇ ਖੰਡ ਖੋਰੀ ਤੇ ਨਿਚੋੜ ਕੇ ਤੇ ਬਣਾ ਲਿਆ ਨਿੰਬੂ ਪਾਣੀ। ਤੇ ਇਹ ਦੇਖੋ ਮਿੱਤਰੋ, ਨਿੰਬੂ ਆਏ ਨਹੀਂ ਵੱਡੇ ਨਿੰਬੂ ਆ, ਇਹ ਨਿੰਬੂ ਉਹ ਨਿੰਬੂ ਆ ਜਿਹਨੂੰ ਕਾਗਜ਼ੀ ਨਿੰਬੂ ਕਹਿੰਦੇ ਆ, ਬੜੇ ਟੌਪ ਟੌਪ ਦੇ ਨਿੰਬੂ ਆ। ਦੇਖੋ ਆਹ ਨਿੰਬੂ ਆ ਮਿੱਤਰੋ, ਇਹ ਦੇਖੋ। ਇਹਨਾਂ ਦੇ ਇੱਕ ਗੱਲ ਹੋਰ ਆ, ਇਹਨਾਂ ਦੇ ਕੰਡੇ ਬਹੁਤ ਹੁੰਦੇ ਆ। ਦੇਖੋ ਇਹ ਸਾਈਜ਼ ਨਿੰਬੂਆਂ ਦਾ ਉਹ ਆ ਜਿਹੜੇ ਵਿਕਣੇ ਆਉਂਦੇ ਹੁੰਦੇ ਆ। ਅਚਾਰ ਪਾ ਲਓ, ਕਿਉਂਕਿ ਨਿੰਬੂ ਨਾ, ਇਹ ਨਿੰਬੂ ਮੰਨ ਲਓ ਵੀ ਜੇ ਜਿਵੇਂ ਆਪਾਂ ਕਿਤਾਬਾਂ ਦੇ ਵਿੱਚ ਉਹ ਕਰਦੇ ਆ, ਪੜ੍ਹਦੇ ਆ, ਉਹ ਚ ਨਿੰਬੂ ਮੰਨ ਲਓ ਵੀ ਬੋਲਦਾ ਵਾ, ਮੰਨ ਲਓ ਵੀ ਕਹਿੰਦਾ ਵਾ ਜੇ ਬਈ ਮੇਰੇ ਜਿੰਨਾ ਕੋਈ ਗੁਣਕਾਰੀ ਨਹੀਂ ਤੇ ਜੇ ਵਿੱਚ ਮੇਰੇ ਬੀ ਨਾ ਹੋਣ, ਬਾਹਲਾ ਗੁਣਕਾਰੀ ਆ ਇਹ, ਬਾਹਲਾ ਹੀ ਜ਼ਿਆਦੇ। ਤੇ ਆਹ ਦੇਖੋ ਦੋ ਬੂਟੇ ਆ ਭਰੇ ਪਏ ਆ ਇਹ ਵੀ। ਆ ਜਾਓ ਵੀ ਗਾਂਹ ਆ ਜੀ ਕਰਾਂ ਕਰਨੇ। ਆਹ ਦੇਖੋ ਨਿੰਬੂਆਂ ਨਾਲ ਭਰਿਆ ਪਿਆ, ਸਵਾਦ ਆਉਂਦਾ ਵਾ ਦੇਖ ਕੇ ਹੀ। ਤੇ ਜਦੋਂ ਵੀ ਇਹਨੂੰ ਨਿਚੋੜ ਕੇ ਪੀਣਾ ਹੋਵੇ ਤੇ ਉਹਦਾ ਉਦੋਂ ਵੀ ਸਵਾਦ ਆਊਗਾ। ਆਹ ਮਿੱਤਰੋ ਸੰਤਰੇ ਦਾ ਬੂਟਾ ਵਾ, ਦੇਖੋ ਇਹਨੂੰ ਲੱਗੇ ਹੋਏ ਸੀਗੇ ਤੇ ਇਹ ਥੋੜਾ ਟਾਈਮ ਜਾਣੀ ਵੱਖੋ ਵੱਖਰੇ ਹੁੰਦੇ ਆ ਮਿੱਤਰੋ। ਕਈਆਂ ਨੂੰ ਬੂਟਿਆਂ ਨੂੰ ਫਲ ਪਹਿਲਾਂ ਲੱਗਦਾ, ਕਈਆਂ ਨੂੰ ਥੋੜਾ ਜਿਹਾ ਲੇਟ ਲੱਗਦਾ ਵਾ। ਇਹ ਵੀ ਜਾਣੀ ਫਲ ਲੱਗਿਆ ਹੋਇਆ ਸੀਗਾ, ਇਹਨਾਂ ਦਾ ਫਲ ਮੰਨ ਲਓ ਵੀ ਜੇ ਕੋਈ ਆਉਂਦਾ ਵੀ ਆ, ਠੀਕ ਆ, ਮੇਰੇ ਵਰਗਾ ਤੋੜ ਕੇ ਖਾ ਲੈਂਦਾ ਵਾ, ਠੀਕ ਆ। ਤੇ ਵਧੀਆ ਚੀਜ਼ ਆ। ਇਹਨੂੰ ਵੀ ਲੱਗੇ ਹੋਏ ਸੀਗੇ। ਇਹ ਵੀ ਸੰਤਰੇ ਦਾ ਬੂਟਾ। ਇਹ ਮਿੱਤਰੋ ਕਟਹਲ ਦਾ ਬੂਟਾ ਵਾ। ਇਹ ਕਟਹਲ ਉਹ ਚੀਜ਼ ਆ ਮਿੱਤਰੋ, ਦੇਖੋ ਇਹ ਅੱਜ ਛੋਟਾ ਜਿਹਾ ਵਾ, ਠੀਕ ਆ, ਤੇ ਇਹ ਬੂਟਾ ਬਹੁਤ ਵੱਡਾ ਦਰਖਤ ਬਣ ਜਾਂਦਾ। ਕਟਹਲ ਸ਼ਾਇਦ ਤੁਸੀਂ ਦੇਖੇ ਹੋਣੇ ਆ, ਏਡੇ ਏਡੇ ਪਏ ਕੰਡਿਆਂ ਜਿਹੇ ਨਹੀਂ ਹੁੰਦੇ ਗੇ, ਜਿਹਦੀ ਸਬਜ਼ੀ ਬਣਦੀ ਆ, ਬਹੁਤ ਟੌਪ ਦੀ ਸਬਜ਼ੀ ਬਣਦੀ ਆ।
ਕਹਿੰਦਾ ਮੀਟ ਵਰਗੀ ਸਬਜ਼ੀ ਬਣਦੀ ਆ ਉਹਦੀ, ਇੰਨੀ ਸਵਾਦ ਸਬਜ਼ੀ ਹੁੰਦੀ ਆ, ਬੇਹਿਸਾਬੀ ਸਵਾਦ। ਇਹਨੇ ਦਰਖਤ ਬਣ ਜਾਣਾ, ਬਹੁਤ ਵੱਡਾ ਦਰਖਤ ਬਣ ਜਾਣਾ ਮਿੱਤਰੋ। ਜਿਵੇਂ ਮੰਨ ਲਓ ਵੀ ਉਹ ਬਣਿਆ ਹੋਇਆ ਵਾ, ਬਹੁਤ ਵੱਡਾ ਦਰਖਤ ਬਣ ਜਾਣਾ। ਤੇ ਫਿਰ ਉਹ ਤੇ ਲੌਂਕਣਗੇ ਏਡੇ ਏਡੇ ਕਟਹਲ ਦੇ ਬੂਟੇ ਜਿਹੜੇ ਕੰਡਿਆਂ ਵਾਲੇ ਹੁੰਦੇ ਆ, ਉਹ ਲੱਗਣਗੇ ਤੇ ਮਿੱਤਰੋ। ਤੇ ਆਜੋ ਤੁਹਾਨੂੰ ਗਾਂਹ ਮਿੱਤਰੋ ਸਿਉਆਂ ਦਾ ਬੂਟਾ ਦਿਖਾਉਂਦੇ ਆ। ਆਹ ਗਾਂਹ ਸਿਉਆਂ ਦੇ ਬੂਟੇ ਲੱਗੇ ਹੋਏ ਆ। ਆਹ ਸਿਉਆਂ ਦਾ ਬੂਟਾ ਇਹ ਬਾਹਰੋਂ ਮੰਗਾਏ ਆ, ਇਹ ਮੰਨ ਲਓ ਵੀ ਯੂਨੀਵਰਸਿਟੀ ਤੋਂ ਮੰਗਾਏ ਆ, ਬਾਹਰਲੀ ਤੋਂ ਕਦੋਂ, ਤੇ ਬਹੁਤ ਵਧੀਆ ਬੂਟੇ ਮੰਗਾਏ ਆ ਪ੍ਰਧਾਨ ਹੁਣਾਂ ਨੇ। ਇੱਥੇ ਲਿਖਿਆ ਹੋਇਆ ਵੀ ਕਾਹਦਾ ਵਾ ਇਹ ਮਿੱਤਰੋ, ਸਿਉਆਂ ਦਾ ਬੂਟਾ ਵਾ, ਇਹਨੂੰ ਸਿਉ ਲੱਗਣਗੇ। ਪੰਜਾਬ ਦੇ ਵਿੱਚ ਮਿੱਤਰੋ ਹਰੇਕ ਚੀਜ਼ ਤਿਆਰ ਕਰ ਸਕਦੇ ਆਪਾਂ, ਕੀ ਚੀਜ਼ ਨਹੀਂ ਤਿਆਰ ਹੁੰਦੀ, ਬੰਦੇ ਦਾ ਇਰਾਦਾ ਹੋਵੇ, ਠੀਕ ਆ, ਸਾਂਭਣ ਦਾ ਚੀਜ਼। ਤੇ ਇਹਨੂੰ ਹੁਣ ਮਿੱਤਰੋ ਸਿਓ ਲੱਗਣਗੇ ਨਾ, ਉਹਨੂੰ ਕਟਹਲ ਲੱਗਣਗੇ। ਦੇਖੋ ਮਿੱਤਰੋ, ਹੋਰ ਜਿਹੜੇ ਵੀ ਫਲ ਫੁੱਲ ਲਾਏ ਹੋਏ ਆ ਬਾਈ ਹੁਣਾਂ ਦੇ, ਠੀਕ ਆ, ਪ੍ਰਧਾਨ ਹੁਣਾਂ ਦੇ, ਉਹ ਲੱਗੇ ਹੋਏ ਆ, ਉਹਨਾਂ ਨੂੰ ਫਲ ਸਾਰੇ ਲੱਗੇ ਹੋਏ ਆ।
ਉਧਰ ਨਿੰਬੂ ਦਾ ਬੂਟਾ ਵੱਡਾ, ਐਡੇ ਐਡੇ ਨਿੰਬੂ।
ਦੇਖੋ ਜੀ, ਕੋਈ ਐ ਨਹੀਂਗਾ ਵੀ ਕਿਸੇ ਨੂੰ ਨਹੀਂ ਲੱਗਿਆ ਵਾ। ਤੇ ਇੱਥੇ ਆ ਕੇ ਮੰਨ ਲਓ ਬਾਗ ਵਾਂਗੂ ਰੂਹ ਖੁਸ਼ ਹੁੰਦੀ ਆ, ਦਿਲ ਨੂੰ ਸਕੂਨ ਮਿਲ ਜਾਂਦਾ ਵਾ ਮਿੱਤਰੋ। ਉਹ ਆ ਅਮਰੂਦ ਜਿਨ੍ਹਾਂ ਦੇ ਆਹ ਅਮਰੂਦ ਮਿੱਤਰੋ, ਉਹ ਅਮਰੂਦ ਆ ਜਿਨ੍ਹਾਂ ਦੇ ਵਿੱਚ ਬੀ ਨਹੀਂ ਹੁੰਦਾਗਾ, ਕੱਲਾ ਗੁੱਦਾ ਜਿਹਾ ਹੀ ਹੁੰਦਾ ਵਾ, ਇਹ ਉਹ ਆ। ਤੇ ਆਹ ਵੀ ਮੰਨ ਲਓ ਵੀ ਉਹੀ ਆ। ਇਹ ਦੋ ਬੂਟੇ ਉਹ ਲਾਏ ਹੋਏ ਆ ਜਿਨ੍ਹਾਂ ਦੇ ਵਿੱਚ ਬੀ ਨਹੀਂ ਹੁੰਦਾਗਾ। ਦੇਖੋ, ਇਹ ਕਲਮਾਂ ਨਾਲ ਤਿਆਰ ਹੁੰਦੇ ਆ ਮਿੱਤਰੋ, ਇਹਨਾਂ ਦੇ ਵਿੱਚ ਬੀ ਨਹੀਂ ਹੁੰਦਾਗਾ। ਦੇਖੋ ਆਹ ਅਮਰੂਦ ਲੱਗੇ ਆ, ਇਹ ਅਮਰੂਦ ਦੇਖੋ ਭਰਿਆ ਪਿਆ ਵਾ ਮਿੱਤਰੋ, ਠੀਕ ਹੈ ਜੀ। ਆਹ ਹੁਣ ਕਿੰਨੂ ਦਾ ਬੂਟਾ ਲੱਗਿਆ ਹੋਇਆ, ਇਹ ਹੁਣ ਛੋਟਾ ਵਾ, ਇਹਨੂੰ ਵੀ ਕਿੰਨੂ ਲੱਗਣਗੇ। ਆਹ ਹਲਦੀ ਲਾਈ ਹੋਈ ਆ। ਤੇ ਆਹ ਦੇਖੋ ਅੰਗੂਰਾਂ ਦੀਆਂ ਬੇਲਾਂ ਪ੍ਰਧਾਨ ਜੀ ਹੁਣਾਂ ਦੀਆਂ ਲਾਈਆਂ ਹੋਈਆਂ ਵਾ, ਇਹ ਵੀ ਮੰਨ ਲਓ ਵੀ ਭਰੇ ਪਏ ਹੁੰਦੇ ਆ ਇਹ। ਹੁਣ ਤਾਂ ਥੋੜੀ ਜਿਹੀ ਥੱਲੇ ਜੇ ਬੈਠੀ ਹੋਈ ਆ। ਆਹ ਹਲਦੀ ਲਾਈ ਹੋਈ ਆ। ਜਿਹਦੇ ਵੀ ਮਿੱਤਰੋ ਜਗ੍ਹਾ ਹੈਗੀ ਆ, ਥੋੜੀ ਥੋੜੀ ਸਬਜ਼ੀ ਲਾਉਣੀ ਚਾਹੀਦੀ ਆ, ਫਰੂਟ ਲਾਉਣਾ ਚਾਹੀਦਾ ਵਾ, ਹਰੇਕ ਚੀਜ਼ ਲਾ ਕੇ ਦੇਖਣੀ ਚਾਹੀਦੀ ਆ ਵੀ ਘਰ ਦੀ ਚੀਜ਼ ਵੀ ਕਿੱਦਾਂ ਦੀ ਤਿਆਰ ਹੁੰਦੀ ਆ ਮਿੱਤਰੋ, ਬਹੁਤ ਵਧੀਆ ਤਿਆਰ ਹੋਊਗੀ। ਆਹ ਦੇਖੋ ਜੀ ਮਿੱਤਰੋ, ਆਹ ਤੁਹਾਨੂੰ ਦੇਖੋ ਸਟਾਰ ਰੂਬੀ ਦਿਖਾਉਂਦੇ ਆ। ਸਟਾਰ ਰੂਬੀ ਨਾਂ ਵੀ ਤੁਸੀਂ ਸੁਣ ਕੇ ਐਂ ਕਹਿਣਾ ਵੀ ਯਾਰ ਸਟਾਰ ਰੂਬੀ ਕੀ ਫਲ ਹੋਇਆ ਯਾਰ, ਸੁਣਿਆ ਹੀ ਮੈਂ ਤਾਂ ਪਹਿਲੀ ਵਾਰੀ ਆ। ਇਹਦੇ ਪੱਤੇ ਦੇਖੋ ਮਿੱਤਰੋ, ਪੱਤੇ ਵੀ ਸੋਹਣੇ ਆ, ਐਂ ਨੀਗਾ ਵੀ ਪੱਤੇ ਸੋਹਣੇ ਨਹੀਂ, ਜਿਵੇਂ ਗਮਲੇ ਦੇ ਵਿੱਚ ਨਹੀਂ ਬੂਟਾ ਲਾਇਆ ਹੁੰਦਾ ਉਹਦੇ ਵਾਂਗੂ ਰੰਗ ਬਰੰਗੇ ਜਿਹੇ ਆ ਇਹਦੇ। ਤੇ ਸਟਾਰ ਰੂਬੀ ਮਿੱਤਰੋ ਲੱਗੇ ਹੋਏ ਆ, ਦੇਖੋ ਤੁਹਾਨੂੰ ਦੇਖ ਕੇ ਦਿਖਾ ਦਿੰਨੇ ਆ, ਬਹੁਤ ਸੋਹਣਾ ਲੱਗਦਾ ਦੇਖਣ ਨੂੰ ਵੀ। ਆ ਦਿਖਾ ਦੀ ਮੱਲਾ ਨੇੜੇ ਕਰਕੇ। ਆਹ ਦੱਸਿਓ ਮਿੱਤਰੋ ਕਿਹਨੇ ਕਿਹਨੇ ਖਾਧਾ ਨਾਲੇ ਸਟਾਰ ਰੂਬੀ ਦਾ ਫਲ। ਦੇਖੋ ਜਿਵੇਂ ਨਹੀਂ ਕੈਪਟਨ ਕਹਿੰਦਾ ਸੀਗਾ ਵੀ ਉਹਨੂੰ ਸੀਤਾ ਫਲ, ਸੀਤਾ ਫਲ ਮਸ਼ਹੂਰ ਹੋ ਗਿਆ, ਇਹ ਸਟਾਰ ਰੂਬੀ ਆ। ਦੇਖੋ ਇਹਦਾ ਸਾਈਜ਼ ਐਡਾ ਸਾਰਾ ਹੋ ਜਾਣਾ ਤੇ ਵਿੱਚੋਂ ਇਹ ਸੰਤਰੇ ਵਾਂਗੂ ਨਿਕਲਣੀ ਆ, ਜਿਵੇਂ ਸੰਤਰੀ ਜੀ ਹੁੰਦੀ ਆ, ਬੜੀ ਟੌਪ ਦੀ ਚੀਜ਼ ਆ। ਦੇਖੋ ਮਿੱਤਰੋ ਇਹਨੂੰ ਫਲ ਕਈ ਕਈ ਲੱਗੇ ਹੋਏ ਆ ਤੇ ਇਹਦਾ ਸਾਈਜ਼ ਵੀ ਪਾਇਆ, ਇਹਦਾ ਮਿੱਠਾ ਇੰਨਾ ਜ਼ਿਆਦਾ ਮਿੱਠਾ ਹੁੰਦਾ, ਇਹਦਾ ਬਾਹਲਾ ਜ਼ਿਆਦਾ ਮਿੱਠਾ ਹੁੰਦਾ ਵਾ। ਇਹ ਅੱਗੇ ਲੱਗੇ ਹੋਏ ਸੀ, ਅੱਗੇ ਮੈਂ ਖਾ ਕੇ ਦੇਖਿਆ, ਬਾਹਲਾ ਮਿੱਠਾ ਹੁੰਦਾ ਵਾ ਮਿੱਤਰੋ। ਇਹ ਸਟਾਰ ਰੂਬੀ ਦਾ ਵਾ ਬੂਟਾ, ਦੇਖੋ ਜੀ ਕਿੰਨਾ ਚੰਗਾ ਵਾ। ਤੇ ਆਜੋ ਇੱਧਰ ਵੀ ਫਲ ਦੇਖ ਲੈਂਦੇ ਆ ਹੋਰ। ਦੇਖੋ ਜੀ ਆਹ ਦੇਖੋ, ਭਾਵੇਂ ਨਾਲ ਖੜ ਕੇ ਮਿੱਤਰੋ ਐਂ ਫੋਟੋ ਕਰਾ ਲਓ ਇਹਦੇ। ਤੇ ਫਲ ਤਾਂ ਸਵਾਦ ਹੈਗਾ ਹੀ ਹੈਗਾ ਇਹਦਾ ਸਟਾਰ ਰੂਬੀ ਦਾ, ਤੇ ਊਂ ਵੀ ਸੋਹਣਾ ਲੱਗਦਾ ਆ। ਇਹਨੂੰ ਮਿੱਠਾ ਕਹਿ ਦਿੰਦੇ ਆ, ਇਹ ਮਿੱਠੇ ਦਾ ਬੂਟਾ ਵਾ। ਇਹਨੂੰ ਵੀ ਏਡਾ ਸਾਰਾ ਸਾਈਜ਼ ਲੱਗਦਾ, ਇਹਦਾ ਵੀ ਜੂਸ ਮੰਨ ਲਓ ਵੀ ਮਿੱਤਰੋ। ਇਹ ਸੰਤਰੇ ਦੀਆਂ ਕਿਸਮਾਂ ਹੀ ਆ ਸਾਰੀਆਂ। ਆਹ ਹੋ ਗਈ ਸਟਾਰ ਰੂਬੀ ਹੋ ਗਈ, ਆਹ ਹੋ ਗਈ। ਬਹੁਤ ਟੌਪ ਦੇ ਏਡੇ ਏਡੇ ਲੱਗੇ ਹੁੰਦੇ ਆ। ਸ਼ਾਇਦ ਤੁਸੀਂ ਯੂਨੀਵਰਸਿਟੀ ਗਏ ਹੋ, ਉੱਥੇ ਕੱਟ ਕੇ ਰੱਖੇ ਹੁੰਦੇ ਆ, ਐ ਉੱਤੇ ਲਿਖਿਆ ਹੁੰਦਾ ਵਾ। ਇਹ ਮਿੱਠੇ ਦਾ ਬੂਟਾ ਸਟਾਰ ਰੂਬੀ ਦਾ ਨਹੀਂ ਮਿੱਤਰੋ ਹੁੰਦਾ ਉੱਥੇ। ਇਹ ਤੁਸੀਂ ਭਾਲੋਗੇ ਵੀ ਸਟਾਰ ਰੂਬੀ ਦਾ ਬੂਟਾ ਹੁੰਦਾ ਵਾ ਕਿ ਨਹੀਂ ਹੁੰਦਾਗਾ। ਕਿਸੇ ਰੂਬੀ ਦਾ ਬੂਟਾ ਵਾ ਮਿੱਤਰੋ, ਜਿਵੇਂ ਮੰਨ ਲਓ ਤੁਸੀਂ ਨਰਸਰੀ 'ਚ ਜਾਓਗੇ, ਉਹਨੂੰ ਵੀ ਤੁਸੀਂ ਕਹੋਗੇ ਬਈ ਸਾਨੂੰ ਆਹ ਚੀਜ਼ ਚਾਹੀਦੀ ਆ। ਦੇਖ ਲਓ ਮਿੱਤਰੋ, ਆਹ ਚੀਜ਼ ਆ, ਕਿੰਨਾ ਟੌਪ ਦਾ ਵਾ ਬੂਟਾ। ਇਹ ਵੀ ਬਹੁਤ ਔਖੇ ਬੂਟੇ ਮਿਲਦੇ ਆ। ਆਹ ਤੁਸੀਂ ਸਟਾਰ ਰੂਬੀ ਦਾ ਬੂਟਾ ਤਾਂ ਦੇਖਿਆ ਹੀ ਨਹੀਂ ਹੋਣਾ ਮੇਰੇ ਹਿਸਾਬ ਨਾਲ ਤਾਂ। ਦੇਖੋ ਕਿੰਨਾ ਚੰਗਾ ਬੂਟਾ ਵਾ, ਬਹੁਤ ਸੋਹਣਾ ਵਾ ਬੂਟਾ। ਤੇ ਆਹ ਦੇਖੋ ਮਿੱਤਰੋ, ਆਹ ਔਲੇ ਆ, ਠੀਕ ਆ, ਇਹਨੂੰ ਔਲੇ ਲੱਗੇ ਹੋਏ ਸੀਗੇ ਤੇ ਇਹ ਔਲੇ ਅਸੀਂ ਤੋੜ ਲਏ ਆ ਤੇ ਆਹ ਕੁਝ ਔਲੇ ਲੱਗੇ ਹੋਏ ਆ ਵਿੱਚ। ਦੇਖੋ, ਹਰੇਕ ਚੀਜ਼ ਆਪਾਂ ਤੁਸੀਂ ਘਰੇ ਤਿਆਰ ਕਰ ਸਕਦੇ ਆ, ਠੀਕ ਹੈ ਨਾ ਜੀ। ਹਲਦੀ ਆ, ਹਲਦੀ ਦੇਖੋ। ਆਹ ਬੇਰ ਆ, ਬੇਰੀ ਬਹੁਤ ਟੌਪ ਦੀ ਬੇਰੀ ਆ ਇਹ, ਤੇ ਇਹਨੂੰ ਬੇਰ ਲੱਗੇ ਹੋਏ ਆ। ਦੇਖੋ ਜੀ, ਕੰਡਾ ਨਹੀਂ ਇਹਨੂੰ ਹੈਗਾ ਇੱਕ ਵੀ। ਦੇਖੋ ਜੀ, ਕੋਈ ਕੰਡਾ ਨਹੀਂ ਹੈਗਾ ਇਹ ਬੇਰੀ ਨੂੰ। ਇਹ ਇਹਦੀ ਖਾਸ ਗੱਲ ਆ, ਇਹ ਨਹੀਂ ਵੀ ਖਾਸ ਨਹੀਂ ਗੱਲ। ਦੇਖੋ ਜੀ, ਆ ਜਾਓ ਗਾਂਹ ਜੀ, ਹਰੇਕ ਚੀਜ਼ ਤੁਹਾਨੂੰ ਟੌਪ ਟੌਪ ਦੀਆਂ ਚੀਜ਼ਾਂ ਦਿਖਾਵਾਂਗੇ। ਆ ਇੱਧਰ ਨੂੰ ਲਾਏ ਹੋਏ ਆ, ਮੰਨ ਲਓ ਵੀ ਆ ਕੇਲੇ ਆ, ਇਹ ਕੇਲੇ ਆ ਜਿਹੜੇ, ਇਹ ਵੀ ਬਾਹਰਲੇ ਹੀ ਆ। ਆਹ ਦੇਖੋ ਜੀ, ਅਮਰੂਦ ਲੱਗੇ ਹੋਏ ਆ, ਕੇਲੇ ਲੱਗੇ ਹੋਏ ਆ। ਇਹ ਕੇਲੇ ਵੀ ਬਾਹਲੇ ਵਧੀਆ ਮੰਗਾਏ ਹੋਏ ਆ, ਕੋਈ ਨਾਰਮਲ ਕੇਲੇ ਨਹੀਂ। ਇਹਨਾਂ ਦੇ ਪੱਤੇ ਦੇਖ ਕੇ ਹੀ ਤੁਹਾਨੂੰ ਪਤਾ ਲੱਗ ਜੂਗਾ। ਦੇਖੋ ਪੱਤਾ ਇਹਦਾ ਕਿੰਨਾ ਮੰਜੇ ਜਿੰਨਾ ਚੌੜਾ ਪੱਤਾ ਵਾ। ਦੇਖੋ ਮਿੱਤਰੋ, ਆਹ ਤੁਹਾਨੂੰ ਪਤਾ ਲੱਗ ਜੂਗਾ। ਆਹ ਦੇਖੋ ਅਮਰੂਦ ਕਿੰਨੇ ਲੱਗੇ ਹੋਏ ਆ, ਆਸੇ ਪਾਸੇ ਅਮਰੂਦ ਆ। ਬਾਹਲਾ ਪ੍ਰਧਾਨ ਜੀ ਬਾਹਲੇ ਸ਼ੌਕੀਨ ਆ ਇਹਨਾਂ ਚੀਜ਼ਾਂ ਦੇ, ਮੇਰੀ ਵੀ ਰੂਹ ਖੁਸ਼ ਹੋ ਜਾਂਦੀ ਆ ਕੇ। ਆਹ ਦੇਖੋ ਮਿੱਤਰੋ, ਮੰਜੇ ਜਿੰਨਾ ਚੌੜਾ ਵਾ, ਮੰਜੇ ਜਿੰਨਾ ਪੱਤਾ ਇਹਦਾ ਦੇਖੋ। ਤੇ ਕੇਲੇ ਲੱਗੇ ਹੋਏ ਵੀ ਆ। ਐਡੇ ਕੁ ਬੂਟੇ ਨੂੰ ਕੇਲਾ ਤੁਸੀਂ ਲੱਗਿਆ ਦਿਖਾ ਦਿਓ ਮੈਨੂੰ ਕਿਤੇ। ਐਡੇ ਕੁ ਬੂਟੇ ਨੂੰ, ਐਡਾ ਕੁ ਬੂਟਾ ਵਾ, ਕੇਲੇ ਦੇਖੋ। ਆਹ ਦੇਖ ਲਓ ਜੀ, ਵਿੱਚ ਕੇਲੇ ਲੱਗੇ ਹੋਏ ਆ। ਇਹ ਚੀਜ਼ ਵੀ ਖਾਸ ਆ। ਤੁਹਾਨੂੰ ਹਰੇਕ ਚੀਜ਼ ਆਹ ਦੇਖ ਲਓ, ਕਿੰਨਾ ਕੁ ਚਾਰ ਉਂਗਲਾਂ ਹੀ ਉੱਚਾ ਵਾ, ਥੱਲੇ ਲੱਗਣ ਲੱਗ ਗਏ ਕੇਲੇ। ਇਹਦਾ ਗੁੱਛਾ ਥੱਲੇ ਲੱਗ ਜਾਂਦਾ, ਕਹਿੰਦੇ ਥੱਲੇ ਐਂ ਬਹਿ ਜਾਂਦਾ ਤੇ ਇੰਨੇ ਇੰਨੇ ਲੰਮੇ ਗੁੱਛੇ ਹੁੰਦੇ ਆ ਇਹਦੇ। ਤੇ ਦੇਖੋ ਮੰਜੇ ਤੋਂ ਜ਼ਿਆਦੇ ਚੌੜਾ ਇਹਦਾ ਪੱਤਾ ਵਾ। ਇਹ ਵੀ ਦੇਖੋ ਜੀ, ਮੰਜੇ ਤੋਂ ਵੀ ਜ਼ਿਆਦੇ ਚੌੜਾ ਪੱਤਾ ਵਾ। ਦੇਖ ਲਓ, ਐਡੇ ਐਡੇ ਬੂਟਿਆਂ ਨੂੰ ਲੱਗਦੇ ਆ ਕੇਲੇ, ਇਹਨੂੰ ਕੋਈ ਬਾਹਲਾ ਵੱਡਾ ਨਹੀਂ ਹੁੰਦਾਗਾ। ਦੇਖ ਲਓ ਜੀ, ਇਹ ਨਹੀਂ ਵੀ ਬਾਹਲਾ ਵੱਡਾ ਵਾ, ਇੱਕ ਬੂਟੇ ਨੂੰ ਨਹੀਂ ਲੱਗੇ ਹੋਏ। ਆਹ ਦੇਖੋ ਜੀ, ਇਹਨੂੰ ਵੀ ਲੱਗੇ ਹੋਏ ਆ।
ਠੀਕ ਆ ਨਹੀਂ ਜੀ? ਵੀ ਐਵੇਂ ਕਹਿ ਦਈਏ ਵੀ ਇੱਕ ਬੂਟੇ ਨੂੰ ਲੱਗੇ ਹੋਏ ਆ, ਸਾਰੇ ਬੂਟਿਆਂ ਨੂੰ ਲੱਗੇ ਹੋਏ ਆ। ਆਹ ਦੇਖੋ ਜੀ, ਇਹ ਮੰਨ ਲਓ ਵੀ ਇਹ ਆਏ ਨਹੀਂ ਵੀ ਇੱਥੋਂ ਨਹਿਰ ਤੋਂ ਕੋਈ ਪੱਟ ਲਿਆਂਦਾ ਬੂਟਾ, ਉਹ ਲਾਇਆ ਹੋਇਆ ਵਾ। ਟੌਪ ਟੌਪ ਦੇ ਬੂਟੇ ਲਾਏ ਹੋਏ ਆ। ਆਹ ਦੇਖੋ ਜੀ, ਅਮਰੂਦ ਬਹੁਤ ਲਾਏ ਹੋਏ ਆ ਪ੍ਰਧਾਨ ਜੀ ਉਹਨਾਂ ਦੇ। ਐਂ ਤੋੜੋ, ਕਿਆ ਬਾਤ ਹੈ, ਮਿੱਠਾ ਇੰਨਾ ਬੜਾ ਜੀ। ਆ ਲਓ ਜੀ, ਆਹ ਨਿੰਬੂ ਆ। ਇਹ ਨਿੰਬੂ ਦੀ ਖਾਸ ਗੱਲ ਤੁਹਾਨੂੰ ਇੱਕ ਦੱਸ ਦਿੰਨਾ। ਆਹ ਦੇਖੋ ਜੀ, ਜਿੱਥੇ ਇਹ ਨਿੰਬੂ ਲੱਗਦਾ, ਇੱਕ ਇੱਕ ਜਗ੍ਹਾ ਤੋਂ ਇਹ ਚਾਰ ਨਿੰਬੂ ਲੱਗਦੇ ਆ, ਐ ਨਹੀਂ ਵੀ ਇੱਕ ਨਿੰਬੂ ਹੀ ਲੱਗਿਆ ਹੋਊਗਾ। ਦੇਖੋ, ਇਹ ਵੀ ਖਾਸ ਗੱਲ ਆ ਇਹਦੀ। ਦੇਖੋ ਕਿੰਨਾ ਟੌਪ ਦਾ ਵਾ। ਆ ਲਓ ਜੀ ਗਾਹਾਂ।